ਦੁਬਾਰਾ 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 ਇੱਕ ਇੱਕ ਮਿੰਟ ਸਰ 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 ਥੋੜਾ ਜਿਹਾ ਬਰੀਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਨਹੀਂ ਨਹੀਂ ਪੰਜਾ ਜਿਹੜਾ ਅਮਾਨ ਮਿਲਿਆ ਉਹਦੇ ਬਾਰੇ ਮੇਰਾ ਨਾਮ ਭਾਈ ਭਾਈ ਹਾਂਜੀ ਬ੍ਰੇਕਾਪਾ ਭਾਈ ਪਾਜੀ ਹਾਂਜੀ ਪਾਜੀ ਮੇਰਾ ਨਾਮ ਐਡਵੋਕੇਟ ਰਿਤੂਰਾ ਸਿੰਘ ਸੰਧੂ ਹੈ ਅੱਜ ਐਨਐਸਏ ਤੋਂ ਡਿਟੇਨ ਖਤਮ ਹੋਣ ਤੋਂ ਬਾਅਦ 7 ਬੰਦਾਂ ਦਾ ਕਯੂ ਸਪੇਸ਼ ਕਿਤੇ ਨੇ ਜਿਨ੍ਹਾਂ ਚੋਂ ਬਸੰਤ ਸਿੰਘ ਜੀ ਗੁਰਮੀਤ ਸਿੰਘ ਜੀ ਦਲਜੀਤ ਕਲਸੀ ਜੀ ਪ੍ਰਧਾਨ ਮੰਤਰੀ ਬਾਜੋਕੇ ਤੇ ਹੋਰ ਤਿੰਨ ਜਾਨੇ ਸੀਗੇ ਪੁਲਿਸ ਵਾਲੋਂ ਰਿਮਾਂਡ ਦੀ 7 ਦਿਨਾਂ ਦੀ ਡਿਮਾਂਡ ਕੀਤੀ ਗਈ ਸੀ ਕਿ ਪਰ ਇਹਨਾਂ ਨੂੰ 4 ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਤਾਂ ਇਸ ਤੋਂ ਇਲਾਵਾ ਹੋਰ ਕੀ ਕੁਝ ਪੁਲਿਸ ਨੇ ਕਿਹਾ ਵੀ ਅਪਾ ਪੇਸ਼ ਕਰਨਾ ਕੋਪਰਾਮੰਦ ਕਰਨਾ ਹੈ ਦੇਖੋ ਪੁਲਿਸ ਨੂੰ ਆਰਗੂਮੈਂਟਸ ਹੋਏ ਕਿ ਸਾਨੂੰ ਮੋਬਾਈਲ ਦੀ ਰਿਕਵਰੀ ਚਾਹੀਦੀ ਹੈ ਜੇ ਕੋਈ ਉਥੇ ਹਥਿਆਰ ਯੂਜ਼ ਹੋਇਆ ਉਹਦੀ ਰਿਕਵਰੀ ਹੋਵੇ ਤੇ ਨਾਲ ਕੁਛ ਗਿੱਚ ਕੀਤੀ ਜਾਣੀ ਹੈ ਕਿ ਹੋਰ ਕੋਈ ਕੋਣ ਸ਼ਾਮਲ ਸੀਗਾ ਹਾਂਜੀ ਇਸ ਬੇਸ ਉੱਪਰ ਉਹਨਾਂ ਨੂੰ ਚਾਰਜਨਾ ਪੁਲਿਸ ਮਾਰਡ ਕੀਤਾ ਗਿਆ ਜੀ ਸਿਰਫ ਜਨਾਲੇ ਵਾਲੇ ਮਾਮਲੇ ਦੀ ਲਿਆਂਦਾ ਗਿਆ ਜਾਂ ਹੋਰ ਵੀ ਕੋਈ ਇਹਨਾਂ ਦਾ ਨਹੀਂ ਨਹੀਂ ਸਿਰਫ ਅਜਨਾਲੇ ਵਾਲਾ 39 ਨੰਬਰ ਐਫਆਈਆਰ ਚ ਪੇਸ਼ ਕੀਤਾ ਗਿਆ ਜੀ ਠੀਕ ਲਓ ਯਾਰ ਮਾਈਕ ਇੱਕ ਮਿੰਟ ਭਾਈ ਇੱਕ ਮਿੰਟ ਕੋਈ ਗੱਲ ਨਹੀਂ ਰਾਮ ਨਾਮ ਨਾ ਕਰੋ ਹਾਂਜੀ ਸਰ ਇੱਕ ਮਿੰਟ ਇੱਕ ਮਿੰਟ ਇਹ ਆਪਣਾ ਜੀ ਸਰ ਜਿਹੜਾ ਅੱਜ ਕੋਰਟ ਸੁਪੇਸ਼ ਕੀਤਾ ਗਿਆ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਅੱਜ ਜਿਹੜੇ ਪਹਿਲਾਂ ਐਨਐਸਏ ਦਾ ਦੋਸ਼ੀ ਬੰਦ ਸੀਗੇ ਉਹਨਾਂ ਚੋ 7 ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜਿਨ੍ਹਾਂ ਦਾ 25 ਤਰੀਕ ਤੱਕ ਜਿਹੜਾ ਵਾ ਉਹ ਰਿਮਾਂਡ ਮਿਲਿਆ ਜੀ ਸਰ ਕੀ ਨਾਮ ਹੈ ਜੀ ਐਨਐਸਏ ਕੀ ਨਾਮ ਹੈ ਜੀ ਸਰ ਇਹਨਾਂ ਤੋਂ ਪਹਿਲਾਂ ਸਰ ਪਹਿਲਾਂ ਕਿਸੇ ਸਰ ਪਹਿਲੇ ਕਿਹੜੀ ਜੀਐਲਸੀ ਹੁਣ ਕਿਹੜੇ ਕੇਸ ਲੈਂਦੇ ਨੇ ਇਹ 39/23 ਸਾਡਾ ਥਾਣੇ ਅਚ ਨਾਲੇ ਦਾ ਮੁਕਦਮਾ ਸੀਗਾ ਜੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਰੈਸਟ ਕੀਤਾ ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਐਨਐਸਏ ਤਹਿਤ ਜਿਹੜਾ ਡਿਪਟੂ ਗਾਰਡ ਬੰਦੇ ਸੀਗੇ ਉਥੋਂ ਰਿਹਾਈ ਹੋਣ ਤੇ ਅਸੀਂ ਇਹ ਮੁਕਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਜਿਹੜਾ ਸਾਨੂੰ 25/23 ਤੱਕ ਇਹਨਾਂ ਦਾ ਪੁਲਿਸ ਰਿਮਾਰਡ ਸਰ ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਪਰਚਾ ਬੇਬੁਨਿਆਦ ਹੈ ਵੇਖੋ ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੰਗਾਈ ਦਾ ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵਿਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਸਾਡੀ ਹੀ ਕਰਨੀ ਆ ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵਿਡੈਂਸ ਜੋੜ ਕੇ ਜਿਹੜੇ ਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖ ਸਜ਼ਾ ਦਵਾਈ ਜਾਏ ਤੇ ਹੋਰ ਰਿਕਵਰੀ ਹੋਈ ਕੋਈ ਇਹਦੇ ਵਿੱਚ ਕੋਈ ਹੁਣ ਕਰਾਂਗੇ ਜੀ ਡਿਊਰਿੰਗ ਰਿਮਾਂਡ ਕਰਾਂਗੇ ਜਿਹੜਾ ਰਿਮਾਂਡ ਦਾ ਜਿਹੜਾ ਖਤਮ ਹੋਏਗਾ ਐਨਐਸਏ ਉਹਨੂੰ ਵੀ ਲਿਆ ਜਾਏਗਾ ਵੇਖੋ ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ ਤੁਹਾਨੂੰ ਆਪੇ ਪਤਾ ਲੱਗ ਜਾਣਾ। ਇਹ ਮਰਤਬਾ ਦਾ ਸਾਥੀ ਨੇ ਸਾਰੇ ਜੀ ਹਾਂਜੀ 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 ਬਿਲਕੁਲ। ਐਫਆਈਆਰ ਦੇ ਵਿੱਚ 4323 ਇਹਦੇ ਵਿੱਚ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ ਗਰਮੀਤ ਸਿੰਘ ਗਿੱਲ ਬੁੱਕਣਵਾਲਾ ਬਸੰਤ ਸਿੰਘ ਸਰਬਜੀਤ ਸਿੰਘ ਕਲਸੀ ਗੁਰਿੰਦਰਪਾਲ ਗੁਰੀ ਔਜਲਾ ਕਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ। ਸਾਰੇ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਬਿਲਕੁਲ ਜੀ ਬਿਲਕੁਲ ਬਿਲਕੁਲ ਉਹੀ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ ਸਰ ਜੀ।